ਕਣਕ ਅਤੇ ਆਟੇ ਦੀਆਂ ਵਧਦੀਆਂ ਕੀਮਤਾਂ 'ਚ ਛੇਤੀ ਹੀ ਗਿਰਾਵਟ ਆ ਸਕਦੀ ਹੈ। ਸਰਕਾਰ ਨੇ ਕਣਕ ਦੀਆਂ ਕੀਮਤਾਂ 'ਚ ਕਾਬੂ ਕਰਨ ਲਈ ਵੱਡਾ ਫੈਸਲਾ ਕੀਤਾ ਹੈ। ਕਣਕ ਦੀਆਂ ਕੀਮਤਾਂ ਨੂੰ ਕਾਬੂ 'ਚ ਰੱਖਣ ਲਈ ਕੇਂਦਰ ਸਰਕਾਰ ਨੇ ਕਣਕ ਦੀ ਸਟਾਕ ਲਿਮਟ ਦੀ ਸਮੀਖਿਆ ਕਰਦੇ ਹੋਏ ਉਸ ਨੂੰ ਘਟਾ ਦਿੱਤਾ ਹੈ। ਭਾਵ ਹੁਣ ਟ੍ਰੇਡਰਜ਼ ਅਤੇ ਮਿਲਰਸ ਪਹਿਲਾਂ ਦੇ ਮੁਕਾਬਲੇ ਕਣਕ ਦਾ ਘੱਟ ਸਟਾਕ ਰੱਖ ਸਕਣਗੇ। ਸਰਕਾਰ ਨੇ ਇਹ ਕਦਮ ਸਿਸਟਮ 'ਚ ਕਣਕ ਦੀ ਸਪਲਾਈ ਵਧਾਉਣ ਅਤੇ ਜਮ੍ਹਾਂਖੋਰੀ ਦੀ ਸੰਭਾਵਨਾਵਾਂ ਨੂੰ ਖਤਮ ਕਰਨ ਲਈ ਚੁੱਕਿਆ ਹੈ। ਕਣਕ ਦੇ ਭਾਅ 'ਚ ਵਾਧੇ ਦੇ ਰੁਖ ਨੂੰ ਦੇਖਦੇ ਹੋਏ ਸਰਕਾਰ ਨੇ ਇਹ ਕਦਮ ਚੁੱਕਿਆ ਹੈ। ਖੁਰਾਕ ਮੰਤਰਾਲਾ ਨੇ ਬੁੱਧਵਾਰ ਨੂੰ ਇਸ ਫੈਸਲੇ ਦੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਖੁਰਾਕ ਸੁਰੱਖਿਆ ਨੂੰ ਬਣਾਏ ਰੱਖਣ, ਜਮ੍ਹਾਂਖੋਰੀ ਅਤੇ ਅਟਕਲਾਂ ਨਾਲ ਕੀਮਤਾਂ ਤੇ ਅਸਰ ਨੂੰ ਖਤਮ ਕਰਨ ਲਈ ਸਰਕਾਰ ਨੇ ਸਟਾਕ ਲਿਮਟ ਲਗਾਈ ਹੈ, ਜੋ ਦੇਸ਼ ਦੇ ਸਾਰੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਕਾਰੋਬਾਰੀਆਂ, ਥੋਕ ਕਾਰੋਬਾਰੀਆਂ, ਰਿਟੇਲਰਾਂ, ਬਿਗ ਚੇਨ ਰਿਟੇਲਰਸ, ਖੁਰਾਕ ਉਤਪਾਦਾਂ ਨੂੰ ਪ੍ਰੋਸੈਸ ਕਰਨ ਵਾਲਿਆਂ ਤੇ ਲਾਗੂ ਹੈ। ਮੰਤਰਾਲਾ ਨੇ ਕਿਹਾ ਕਿ ਕਣਕ ਦੇ ਭਾਅ 'ਚ ਕਮੀ ਲਿਆਉਣ ਲਈ ਕੇਂਦਰ ਸਰਕਾਰ ਨੇ ਸਟਾਕ ਲਿਮਟ 'ਚ ਕਮੀ ਕੀਤੀ ਹੈ, ਜੋ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਲਾਗੂ ਹੋਵੇਗੀ ਅਤੇ ਕੀਤੇ ਗਏ ਬਦਲਾਵਾਂ ਅਨੁਸਾਰ ਟ੍ਰੇਡਰਜ਼ ਲਈ ਸਟਾਕ ਲਿਮਟ ਦੋ ਹਜ਼ਾਰ ਤੋਂ ਘਟਾ ਕੇ ਹਜ਼ਾਰ ਮੀਟ੍ਰਿਕ ਟਨ ਐਮਟੀ ਕੀਤੀ ਗਈ ਹੈ। ਰਿਟੇਲਰ ਲਈ ਹਰ ਰਿਟੇਲ ਆਊਟਲੈਟ ਦੇ ਆਧਾਰ ਤੇ ਲਿਮਟ ਨੂੰ ਦਸ ਐਮਟੀ ਤੋਂ ਘਟਾ ਕੇ ਪੰਜ ਐਮਟੀ ਕਰ ਦਿੱਤਾ ਗਿਆ ਹੈ। ਬਿਗ ਚੇਨ ਰਿਟੇਲਰ ਲਈ ਲਿਮਟ ਨੂੰ ਹਰ ਆਊਟਲੈਟ ਦੇ ਆਧਾਰ ਤੇ ਦਸ ਐਮਟੀ ਤੋਂ ਘਟਾ ਕੇ ਪੰਜ ਐਮਟੀ, ਨਵੀਂ ਹੱਦ ਪੰਜ ਗੁਣਾ ਆਊਟਲੈਟ ਦੀ ਗਿਣਤੀ ਦੇ ਬਰਾਬਰ ਕਰ ਦਿੱਤਾ ਗਿਆ ਹੈ। ਪ੍ਰੋਸੈਸ ਕਰਨ ਵਾਲਿਆਂ ਲਈ ਨਵੀਂ ਹੱਦ ਮਹੀਨਾਵਾਰ ਸਥਾਪਿਤ ਸਮਰੱਥਾ ਦੇ ਸੱਠ ਫੀਸਦੀ ਤੋਂ ਘਟਾ ਕੇ ਪੰਜਾਹ ਫੀਸਦੀ ਕਰ ਦਿੱਤੀ ਗਈ ਹੈ। ਕੁੱਲ ਲਿਮਟ ਅਪ੍ਰੈਲ ਤੱਕ ਦੇ ਬਚੇ ਮਹੀਨੇ ਦੇ ਆਧਾਰ ਤੇ ਤੈਅ ਹੋਵੇਗੀ। ਸਰਕਾਰ ਦੇ ਫੈਸਲੇ ਤੋਂ ਬਾਅਦ ਸਿਸਟਮ 'ਚ ਕਣਕ ਦੀ ਸਪਲਾਈ ਵਧੇਗੀ ਅਤੇ ਇਸ ਨਾਲ ਕੀਮਤਾਂ ਤੇ ਕਾਬੂ 'ਚ ਰਹਿਣ ਦੀ ਉਮੀਦ ਹੈ। ਫਿਲਹਾਲ ਕਣਕ ਦੀ ਬਿਜਾਈ ਚੱਲ ਰਹੀ ਹੈ ਤੇ ਨਵੀਂ ਫਸਲ ਮਾਰਚ ਆਉਣੀ ਲੱਗਦੀ ਹੈ। ਇਹ ਲਿਮਟ ਵੀ ਮਾਰਚ ਤੱਕ ਲਈ ਹੈ। ਹਾਲਾਂਕਿ ਦੂਜੇ ਪਾਸੇ ਸਰਕਾਰ ਨੇ ਕਿਹਾ ਹੈ ਕਿ ਦੇਸ਼ 'ਚ ਕਣਕ ਦੀ ਕੋਈ ਕਮੀ ਨਹੀਂ ਹੈ। ਸਰਕਾਰ ਨੇ ਸਭ ਤੋਂ ਪਹਿਲਾਂ ਚੌਵੀ ਜੂਨ ਨੂੰ ਸਟਾਕ ਲਿਮਟ ਦਾ ਨਿਯਮ ਲਗਾਇਆ ਸੀ। ਇਸ ਤੋਂ ਬਾਅਦ ਨੌਂ ਸਤੰਬਰ ਨੂੰ ਇਸ 'ਚ ਬਦਲਾਅ ਕੀਤਾ ਗਿਆ। ਖੁਰਾਕ ਮੰਤਰਾਲਾ ਨੇ ਕਿਹਾ ਕਿ ਸਟਾਕ ਕਰਨ ਵਾਲੀਆਂ ਸਾਰੀਆਂ ਕੰਪਨੀਆਂ ਨੂੰ ਸਟਾਕ ਲਿਮਟ ਪੋਰਟਲ ਤੇ ਹਰ ਸ਼ੁੱਕਰਵਾਰ ਨੂੰ ਸਟਾਕ ਬਾਰੇ ਦੱਸਣਾ ਪਵੇਗਾ। ਜੇ ਕੋਈ ਕੰਪਨੀ ਹੋਰ wholesaler, big chain retailer, small ਚੇ ਚੇਨ ਰਿਟੇਲਰਸ, ਪ੍ਰੋਸੈਸਰਸ ਦੱਸ ਗਈ ਦੱਸੀ ਗਈ ਲਿਮਟ ਤੋਂ ਵੱਧ ਕਣਕ ਜਮ੍ਹਾਂ ਕਰਦੀ ਹੈ, ਤਾਂ ਉਸ ਨੂੰ ਨੋਟੀਫਿਕੇਸ਼ਨ ਜਾਰੀ ਹੋਣ ਦੇ ਪੰਦਰਾਂ ਦਿਨਾਂ ਦੇ ਅੰਦਰ ਨਵੀਂ ਸਟਾਕ ਲਿਮਟ ਨੂੰ ਮੇਨਟੇਨ ਕਰਨਾ ਪਵੇਗਾ। ਜੇ ਕੋਈ ਕੰਪਨੀ ਪੋਰਟਲ ਤੇ ਰਜਿਸਟ੍ਰੇਸ਼ਨ ਨਹੀਂ ਕਰਦੀ ਹੈ ਜਾਂ ਸਟਾਕ ਲਿਮਟ ਨਿਯਮਾਂ ਦੀ ਉਲੰਘਣਾ ਕਰਦੀ ਹੈ, ਤਾਂ ਉਸ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।